ਦੋਸਤੋ, ਆ ਵੀਡੀਓ ਦੇਖ ਕੇ ਤੁਹਾਡੇ ਰੰਗ ਹੀ ਉੱਡ ਜਾਣਗੇ। ਜੇਕਰ ਤੁਸੀਂ ਵੀ Online ਚੀਜ਼ਾਂ ਮੰਗਵਾਉਂਦੇ ਹੋ ਤਾਂ ਮੰਗਵਾਇਆ ਹੋਵੇ ਤੁਸੀਂ ਕੋਈ ਸਮਾਨ ਤੇ ਵਿੱਚੋਂ ਨਿਕਲ ਆਵੇ ਸੱਪ, ਤਾਂ ਤੁਹਾਨੂੰ ਉਹ ਕਿਵੇਂ ਦਾ ਲੱਗੇਗਾ ਜਾਂ ਤੁਹਾਡੇ ਰੌਂਗਟੇ ਤਾਂ ਖੜੇ ਹੋ ਹੀ ਜਾਣਗੇ। ਇੱਕ ਪਰਿਵਾਰ ਵੱਲੋਂ, ਜੋ ਕਿ ਪੰਜਾਬ ਦਾ ਤਾਂ ਨਹੀਂ ਹੈਗਾ ਲੇਕਿਨ ਇਹ ਦੇਸ਼ ਦਾ, ਆਪਣੇ ਭਾਰਤ ਦਾ ਹੀ ਹੈਗਾ ਆ, ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਹੋਈ ਗਈ ਆ। ਇੱਕ ਸਮਾਨ ਮੰਗਾਇਆ ਗਿਆ ਸੀ, Online ਸ਼ੋਪਿੰਗ ਕੀਤੀ ਗਈ ਸੀ, ਸਾਬਣ ਮੰਗਾਇਆ ਗਿਆ ਸੀ, ਲੇਕਿਨ ਸਾਬਣ ਦੀ ਜਗ੍ਹਾ ਨਿਕਲ ਆਇਆ ਛੋਟਾ ਜਿਹਾ ਸੱਪ, ਜਿਹਦੀ ਵੀਡੀਓ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ। ਜਦੋਂ ਬਾਕਸ ਖੋਲ੍ਹਿਆ ਗਿਆ ਤੇ ਪਰਿਵਾਰ ਦੇ ਰੰਗ ਉੱਡ ਗਏ, ਰੌਂਗਟੇ ਖੜੇ ਹੋ ਗਏ ਤੇ ਇਹ ਕੀ ਨਿਕਲ ਆਇਆ ਵਿੱਚੋਂ। ਉਸ ਤੋਂ ਬਾਅਦ ਤੁਰੰਤ ਹੀ ਕੰਪਨੀ ਨੂੰ ਕੰਟੈਕਟ ਕੀਤਾ ਗਿਆ ਕਸਟਮਰ ਕੇਅਰ ਵਿੱਚ। ਉਹਨਾਂ ਨੇ ਤੁਰੰਤ ਹੀ ਜਿਹੜੀ ਕਾਰਵਾਈ ਕਰਦੇ ਹੋਏ ਕਿਹਾ ਕਿ ਸਾਡੇ ਕੋਲੋਂ ਸ਼ਾਇਦ ਗਲਤੀ ਹੋ ਚੁੱਕੀ ਹੈ, ਲੇਕਿਨ ਅਸੀਂ ਇਸ ਦੀ ਜਾਂਚ ਤੁਰੰਤ ਕਰਦੇ ਹਾਂ। ਲੇਕਿਨ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਗਏ ਹੈਗੇ ਆ ਤੇ ਏਡੀ ਵੱਡੀ ਲਾਪਰਵਾਹੀ ਕਿਹਨੇ ਕਰ ਦਿੱਤੀ ਕਿ ਮੰਗਵਾਇਆ ਸੀ ਸਾਬਣ, ਇੱਕ ਭੇਜ ਦਿੱਤਾ ਛੋਟਾ ਜਿਹਾ ਸੱਪ, ਉਹ ਵੀ ਅਸਲੀ ਦਾ ਸੱਪ, ਜਿਹਨੂੰ ਦੇਖ ਕੇ ਤਾਂ ਹਰ ਕੋਈ ਬੰਦਾ ਦੰਗ ਹੀ ਰਹਿ ਗਿਆ ਹੈਗਾ। ਵੀਡੀਓ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਔਰ ਨਾਲ ਦੇ ਨਾਲ ਸਾਵਧਾਨ ਵੀ ਰਹੋ, ਕੁਝ ਵੀ ਹੋ ਸਕਦਾ ਅੱਜ ਦੇ ਜ਼ਮਾਨੇ ਦੇ ਵਿੱਚ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਾ ਹੈਗਾ ਆ। ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਿਓ, ਲਾਈਕ ਵੀ ਕਰਿਓ, ਚੈਨਲ ਸਾਡੇ ਨੂੰ ਫੋਲੋ ਤਾਂ ਕਰ ਹੀ ਰੱਖਿਆ ਕਰੋ।